ਛੱਬੀ ਤੱਕ ਪਾਸ ਆ, ਇਹ ਸਿਰਫ ਔਰ ਸਿਰਫ ਪਚਾਸੀ ਹਜ਼ਾਰ ਰੁਪਏ ਦੀ ਕਾਰ,
ਹੂੰ ਲੈ
ਪੂਰੇ ਪੂਰੇ ਨੜਿਨਵੇਂ ਹਜ਼ਾਰ ਰੁਪਏ ਦੀ ਇਹ ਗੱਡੀ ਤੁਹਾਨੂੰ ਦੇ ਦਿਆਂਗੇ ਵਿਦ ਅਲੋਏ ਵੀਲਸ। ਜੋ ਹੋਇਆ ਉਹਨੂੰ ਇਕਵੰਜਾ ਸੌ ਰੁਪਈਆ ਮੇਰੇ ਵੱਲੋਂ ਸਪੈਸ਼ਲ ਗਿਫਟ ਹੋਊਗਾ ਜੀ। ਪੈਸੇ ਇਹਦੇ ਇੱਕੋ ਹੀ ਇੱਕ ਰੇਟ ਰੱਖਾਂਗੇ ਜੀ, ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ।
ਇੱਕ
ਡੀਜ਼ਲ ਦੇ ਵਿੱਚ ਇਹੀ ਇੱਕੋ ਹੀ ਇੱਕ ਰੇਟ ਦੀ ਆ ਤੁਹਾਨੂੰ ਦੋ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਆਈ ਟਵੰਟੀ
ਆਈ ਟਵੰਟੀ ਸਾਢੇ ਸਤਾਰਾਂ ਲੱਖ ਦੀ ਅੱਜ ਵੀ ਔਨ ਰੋਡ ਹੈ, ਸਾਢੇ ਸਤਾਰਾਂ ਲੱਖ ਰੁਪਈਏ ਦੀ ਗੱਡੀ ਆ, ਢਾਈ ਤੋਂ ਤਿੰਨ ਲੱਖ ਰੁਪਈਏ ਦੀ ਅਸੈਸਰੀ ਹੈ ਇਹਦੀ।
ਪੈਂਦੀ ਆ, ਪੈਂਦੀ ਆ ਵੀਰੇ। ਅੱਜ ਦੀ ਇਹ ਵੀਡੀਓ ਬਾਈ ਤੁਹਾਡੇ ਲਈ ਬਹੁਤ ਖਾਸ ਹੋਣ ਜਾ ਰਹੀ ਆ, ਕਿਉਂਕਿ ਜਦੋਂ ਵੀ ਕਿਸੇ ਨਵੀਂ ਜਗ੍ਹਾ ਤੇ ਪਹੁੰਚਦੇ ਆ ਤਾਂ ਅਲੱਗ-ਅਲੱਗ ਤਰੀਕੇ ਦੀਆਂ ਕਾਰਾਂ, ਅਲੱਗ-ਅਲੱਗ ਤਰੀਕੇ ਦੇ ਰੇਟ ਦੇਖਣ ਨੂੰ ਮਿਲਦੇ ਆ। ਤੇ ਅੱਜ ਜਿਹੜੀ ਜਗ੍ਹਾ ਦੀ ਬਾਈ ਗੱਲ ਕਰੀਏ, ਅੱਜ ਖੜੇ ਆ JOSHI car BAZAR, ਸ਼ਹਿਰ ਲੁਧਿਆਣਾ। ਆਪਾਂ ਨਾ ਦੋ ਕੁ ਹਫ਼ਤੇ ਪਹਿਲਾਂ ਇੱਥੇ ਦੀ ਇੱਕ ਵੀਡੀਓ ਕੀਤੀ ਸੀ, ਮੈਂ ਕਹੂੰਗਾ ਬੈਕ ਕੈਮਰਾ ਕਰਕੇ ਦਿਖਾ ਦਿਓ। ਇਹ ਸਾਰਾ ਕਾਰ ਬਾਜ਼ਾਰ ਆਪਾਂ ਕਵਰ ਕੀਤਾ ਸੀ। ਨਵਾਂ ਓਪਨ ਹੋਇਆ ਲੁਧਿਆਣੇ ਦੇ ਵਿੱਚ। ਨਵਾਂ ਓਪਨ ਹੋਇਆ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਆਫਰਾਂ ਦੇ ਨਾਲ ਤੁਹਾਨੂੰ ਸਾਰੀਆਂ ਕਾਰਾਂ ਮਿਲਣਗੀਆਂ, ਤੇ ਅੱਜ ਦੀ ਵੀਡੀਓ ਦੇ ਵਿੱਚ ਕਾਰਾਂ ਤਾਂ ਤੁਹਾਨੂੰ ਮਿਲਣਗੀਆਂ ਪਰ ਆਫਰਾਂ ਨਹੀਂ ਮਿਲਣਗੀਆਂ। ਆਫਰ ਦੀ ਜਗ੍ਹਾ ਤੇ ਤੁਹਾਡੇ ਪੈਸੇ ਬਚਾ ਦੇਣੇ ਆਪਾਂ। ਆਲਟੋ ਗੱਡੀ ਦੀ ਗੱਲ ਕਰੀਏ ਤਾਂ ਬਾਈ ਡੇਢ ਲੱਖ, ਦੋ ਲੱਖ, ਢਾਈ ਲੱਖ, ਜਿਹਦੇ ਜੋ ਮੂੰਹ ਚ ਆਉਂਦਾ ਉਹ ਮੰਗਦਾ ਵਾ। ਅੱਜ ਤੁਹਾਨੂੰ ਸਤਾਈ ਤੱਕ ਪਾਸ ਆਲਟੋ ਗੱਡੀ ਸਿਰਫ ਨੜਿਨਵੇਂ ਹਜ਼ਾਰ ਦੀ ਦੇਣ ਜਾ ਰਹੇ ਆ। ਅਲਾਏ ਲੱਗੇ ਹੋਊਗੇ, ਟਾਇਰਾਂ ਦਾ ਬਿੱਲ ਤੁਹਾਨੂੰ ਨਾਲ ਮਿਲੂਗਾ। ਅੱਜ ਬਾਈ ਖੜੇ ਆ JOSHI car BAZAR ਤੇ ਜੋਸ਼ੀ ਸਾਹਿਬ ਆਪਣੇ ਨਾਲ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਕੁਲਵੰਤ ਭਾਜੀ ਸ਼ੁਕਰੀਆ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਸਾਹਿਬ, ਠੀਕ ਹੋ ਵੀਰੇ? ਤੇ ਵੀਰੇ ਜਿਵੇਂ ਮੈਂ ਸਟਾਰਟਿੰਗ ਹੀ ਇਸ ਗੱਲ ਤੋਂ ਕੀਤੀ ਆ ਵੀ ਆਪਾਂ ਦੋ ਕੁ ਹਫ਼ਤੇ ਪਹਿਲਾਂ ਮਿਲੇ ਸੀਗੇ, ਆਪਾਂ ਉਦੋਂ ਵਾਅਦੇ ਕੀਤੇ ਸੀ ਵੀ ਹੁਣ ਜਦੋਂ ਆਪਾਂ ਸ਼ੂਟ ਕਰਾਂਗੇ ਭਰਾਵਾਂ ਨੂੰ ਤੋਹਫੇ ਦੇਵਾਂਗੇ, ਤੇ ਉਹੀ ਸਾਰਾ ਸਿਸਟਮ ਆ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਕਿਹਾ, ਬਿਲਕੁਲ ਜੀ, ਬਿਲਕੁਲ ਬਿਲਕੁਲ ਉਹੀ,
ਇਹਦੇ 'ਚ ਕੋਈ ਵੀ ਧੋਖਾਧੜੀ ਜਾਂ ਟਰਾਂਸਪੇਰੈਂਸੀ ਵਾਲਾ ਕੰਮ ਆ ਨਾ ਸਾਰਾ।
ਬਿਲਕੁਲ ਟਰਾਂਸਪੇਰੈਂਸੀ ਜੀ, ਬਿਲਕੁਲ ਟਰਾਂਸਪੇਰੈਂਸੀ ਰੱਖੋ।
ਮੈਨੂੰ ਇਹ ਦੱਸ ਦਿਓ ਵੀ ਜਿਹੜੇ ਨਵੇਂ ਭਰਾ ਦੇਖ ਰਹੇ ਆ, ਲੋਕੇਸ਼ਨ ਕੀ ਆ ਆਪਣੀ ਇੱਥੇ ਮੇਨ?
ਲੋਕੇਸ਼ਨ ਹੈਗੀ ਜੀ Sua Road, Jawaddi, near L A Green Resort
ਠੀਕ ਹੈ ਜੀ, ਐਲ ਏ ਗ੍ਰੀਨ ਰਿਜ਼ੋਰਟ ਦੇ ਬਿਲਕੁਲ ਨਾਲ ਆ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ। ਹੁਣ ਮੈਂ ਮੋਟਾ ਮੋਟਾ ਸਮਝਾ ਦਿੰਦਾ, ਜਿਹੜੇ ਮੇਰੇ ਭਰਾਵਾਂ ਨੇ ਫਿਰੋਜ਼ਪੁਰ ਰੋਡ ਵੱਲੋਂ ਆਉਣਾ ਵਾ ਤਾਂ ਉਹ ਕਿੱਧਰੋਂ ਦੀ ਟਰਨ ਕਰਨ?
ਜੀ। ਫਿਰੋਜ਼ਪੁਰ ਰੋਡ ਵਾਲੇ ਬਿਲਕੁਲ ਦੋ ਸੌ ਫੁੱਟੀ ਰੋਡ ਤੋਂ ਸਿੱਧਾ ਹੀ ਆ ਜਾਣ ਜੀ, ਸਾਹਮਣੇ ਸਾਡੇ ਬਿਲਕੁਲ ਦੋ ਸੌ ਫੁੱਟੀ ਰੋਡ ਤੋਂ ਸਾਡੇ ਸਿੱਧੀ ਰੋਡ ਆਫਿਸ ਨੂੰ ਹੀ ਆਉਂਦੀ ਹੈ ਜੀ।
ਆਫਿਸ ਨੂੰ ਆਉਂਦੀ ਹੈ ਹਨਾ।
ਬਿਲਕੁਲ ਜੀ, ਬਿਲਕੁਲ
ਬਾਕੀ ਬਾਈ ਤੁਸੀਂ ਨਾ ਇੱਕ ਕੰਮ ਹੋਰ ਕਰਿਓ, ਆਪਣਾ ਗੂਗਲ ਦੇ ਉੱਤੇ ਨਾ ਰਜਿਸਟਰ ਕਰਾ ਲਿਓ JOSHI car BAZAR, ਵੀ ਤਾਂ ਕਿ ਜਿਹੜਾ ਵੀ ਬਾਈ ਗੂਗਲ ਤੇ ਸਰਚ ਕਰੇ ਉਹ ਆਸਾਨੀ ਹੋ ਜਾਵੇ ਉਹਨੂੰ।
ਜੀ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਠੀਕ ਹੈ ਜੀ। ਤੇ ਬਾਈ ਬਿਨਾਂ ਟਾਈਮ ਵੇਸਟ ਕੀਤੇ ਕਾਰਾਂ ਦਿਖਾਣੀਆਂ ਤੁਹਾਨੂੰ ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਤੁਹਾਡਾ welcome ਵੀ ਆ, ਆਪਾਂ ਗੱਲਾਂ ਪਹਿਲਾਂ ਸ਼ੁਰੂ ਕਰ ਦਿੰਦੇ ਆ, ਵੀਡੀਓ ਬਾਅਦ 'ਚ ਕਰਦੇ ਆ।
ਜੀ ਜੀ।
ਤੇ ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ, ਤੁਸੀਂ ਬਹੁਤ ਪਿਆਰ ਦਿੰਦੇ ਹੋ। ਤੇ ਬਾਈ ਉਹਨਾਂ ਨੇ ਆਪਾਂ ਨੂੰ ਸੱਦਿਆ ਵਾ। ਬਾਈ ਕਹਿੰਦੇ ਵੀ ਬਾਕੀ ਵੀ ਤੋਹਫੇ ਜੇ ਤੁਸੀਂ ਦਿਖਾ ਰਹੇ ਹੋ ਤਾਂ ਬਾਈ ਸਾਡੇ ਤੋਂ ਵੀ ਮਾਲ ਬਹੁਤ ਖਰਾ ਪਿਆ ਵਾ।
ਇੰਜਨ ਗੇਅਰ ਵੀਰੇ ਜਿੱਥੋਂ ਮਰਜ਼ੀ ਚੈੱਕ ਕਰਾ ਲੈਣ।
ਜਿੱਥੋਂ ਮਰਜ਼ੀ ਚੈੱਕ ਕਰਾ ਕੇ ਆਉਣ, ਮਿਸਤਰੀ ਨਾਲ ਲੈ ਕੇ ਆਉਣ, ਆਪਣੀ ਤਸੱਲੀ ਕਰਕੇ ਗੱਡੀ ਲੈ ਕੇ ਜਾਣ ਜੀ।
ਠੀਕ ਆ ਬਾਈ। ਤੇ ਸਭ ਤੋਂ ਪਹਿਲੀ ਕਾਰ ਵੀਰੇ ਦਿਖਾਉਂਦੇ ਆਪਾਂ ਆਲਟੋ।
ਇਹ ਅਲਟੋ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਪਹਿਲੇ ਨਾਂ ਦੀ ਗੱਡੀ ਆ, ਇੰਜਨ ਗੇਅਰ ਦੀ ਐਨ ਓਕੇ ਆ ਜੀ ਗੱਡੀ, ਪੂਰੀ ਮੋਡੀਫਾਈ ਆ, ਸੀਟ ਕਵਰ ਲੱਗੇ ਹੋਏ ਆ ਜੀ, ਛੱਤ ਰੂਫ
ਇੰਟੀਰੀਅਰ ਵਾਈਜ਼ ਵੀ ਹੂੰ ਦੇਖੋ ਬਾਈ, ਡਿਊਲ ਟੋਨ ਕਰਾਈ ਹੋਈ ਹੈ ਨਾ।
ਕੀਤੀ ਹੋਈ ਹੈ ਜੀ, ਡਿਊਲ ਟੋਨ ਕਰਵਾਈ ਹੋਈ ਹੈ ਜੀ ਗੱਡੀ।
ਦੇਖੋ ਬਾਈ ਕਾਰ
ਟਾਇਰ ਬਿਲਕੁਲ ਕੰਡੀਸ਼ਨ ਬਿਲਕੁਲ ਓਕੇ ਟਾਇਰ ਕੰਡੀਸ਼ਨ ਹੈ ਜੀ, ਬਿਲਕੁਲ ਨਿਊ ਕੰਡੀਸ਼ਨ ਟਾਇਰਾਂ ਦੀ ਹੈ ਜੀ।
ਸੀਏਟ ਦੇ ਬਾਈ ਨਵੇਂ ਟਾਇਰ ਪਏ ਹੋਏ ਆ ਤੇ ਇੰਟੀਰੀਅਰ ਵਾਈਜ਼ ਐਕਸਟੀਰੀਅਰ ਵਾਈਜ਼ ਤੁਸੀਂ ਸਾਰੀ ਕਾਰ ਦੇਖ ਲਈ, ਛੱਤ ਕਾਲੀ ਕਰਾਈ ਹੋਈ ਆ ਸ਼ੌਂਕੀ ਨੇ। ਤੇ ਬਾਈ ਮਤਲਬ ਮਾਰਕੀਟ ਕਿੰਨਾ ਮੰਗਦੀ ਆ?
ਮਾਰਕੀਟ ਜੀ ਦੋ ਸੱਠ, ਦੋ ਪੰਜਾਹ, ਦੋ ਪਚਵੰਜਾ ਦੀ ਡਿਮਾਂਡ ਕਰਦੀ ਹੈ। ਮੇਰਾ ਇੱਕੋ ਹੀ ਇੱਕ ਰੇਟ ਹੋਊਗਾ ਜੀ ਦੋ ਲੱਖ ਤੀਹ ਹਜ਼ਾਰ ਰੁਪਈਆ, ਤੀਹ ਹਜ਼ਾਰ ਰੁਪਈਆ।
ਦੋ ਲੱਖ ਤੀਹ ਹਜ਼ਾਰ।
ਜੋ ਕੁਨਾਲ ਭਾਜੀ ਦੀ ਵੀਡੀਓ ਨੂੰ ਲਾਈਕ ਕਰਕੇ ਸਬਸਕ੍ਰਾਈਬ ਕਰਕੇ ਆਊਗਾ, ਜੋ ਹੋਇਆ ਉਹਨੂੰ ਇਕਵੰਜਾ ਸੌ ਰੁਪਈਆ ਮੇਰੇ ਵੱਲੋਂ ਸਪੈਸ਼ਲ ਗਿਫਟ ਹੋਊਗਾ ਜੀ। ਕੋਈ ਵੀ ਕਾਰ ਲਓਗੇ ਇਕਵੰਜਾ ਸੌ ਰੁਪਈਆ ਗਿਫਟ, ਹੱਥੀਂ ਕੈਸ਼ ਜੀ।
ਪੱਕੀ ਗੱਲ ਆ? ਹੱਥੀਂ ਕੈਸ਼,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਆ। ਲਓ ਫਿਰ ਮਿੱਤਰੋ ਵੀ ਤਿਉਹਾਰਾਂ ਦਾ ਟਾਈਮ ਆ, ਥੋੜ੍ਹਾ ਜਿਹਾ ਇਹ ਚੀਜ਼ਾਂ ਨਾ ਹੁੰਦਾ ਕੁਛ ਨਹੀਂ ਭਾਜੀ, ਪਰ ਇੱਕ ਨਾ ਬੰਦਾ ਜੋ ਕਾਰ ਲੈਣ ਆਉਂਦਾ ਤੇ ਉਹਨੂੰ ਬਸ ਐਂ ਹੋ ਜਾਂਦਾ ਵੀ ਵਾਕਈ ਯਾਰ ਸਾਡਾ ਮਾਣ ਸਤਿਕਾਰ ਹੋਇਆ ਵਾ, ਇੱਕ ਰੇਟ ਜਾਇਜ਼ ਮਿਲ ਜਾਵੇ, ਇੱਕ ਇਹੋ ਜਿਹੀਆਂ ਚੀਜ਼ਾਂ ਮਿਲ ਜਾਣ, ਇੱਕ ਬੰਦੇ ਨੂੰ ਡੀਲਿੰਗ ਵਧੀਆ ਮਿਲ ਜਾਵੇ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ
ਜ਼ਿਆਦਾਤਰ ਕੀ ਹੁੰਦਾ ਵਾ, ਜਦੋਂ ਭਰਾ ਕਾਰਾਂ ਲੈਣ ਜਾਂਦੇ ਆ ਤਾਂ ਕੰਪਲੇਂਟਸ ਬਹੁਤ ਆਉਂਦੀਆਂ ਵਾ, ਮੈਂ ਦੇਖਦਾ ਹੁੰਦਾ ਬਾਕੀਆਂ ਦੇ ਚੈਨਲਾਂ ਦੇ ਉੱਤੇ ਵੀ ਡੀਲਿੰਗ ਵਧੀਆ ਨਹੀਂ ਹੁੰਦੀ, ਕਹਿੰਦੇ ਵੀ ਵੀਡੀਓ ਦੇ ਵਿੱਚ ਕੁਛ ਹੋਰ ਹੁੰਦਾ, ਉੱਥੇ ਜਦੋਂ ਜਾਂਦੇ ਕੁਛ ਹੋਰ, ਪਰ ਆਪਣੇ ਇੱਦਾਂ ਕੁਛ ਨਹੀਂ।
ਜੀ। ਨਹੀਂ ਜੀ, ਕੋਈ ਇੱਦਾਂ ਦਾ ਨਹੀਂ ਹੋਊਗਾ, ਜੋ ਕਹਿ ਦਿੱਤਾ ਉਹੀ ਹੋਊਗਾ ਜੀ।
ਮੈਂ ਕਹਿੰਦਾ ਬਾਬਾ ਸੁੱਖ ਰੱਖੇ, ਪਹਿਲੀ ਵੀਡੀਓ ਆ, ਧਮਾਕਾ ਕਰਾਂਗੇ ਪੂਰਾ।
ਬਿਲਕੁਲ ਜੀ ਬਿਲਕੁਲ।
ਇੱਥੇ ਲੋਨ ਕਿੰਨਾ ਕਰਾ ਦਾਂਗੇ?
ਲੋਨ ਕਰਾ ਦਾਂਗੇ ਇਹਦੇ ਤੇ ਜੀ ਪੌਣੇ ਦੋ ਲੱਖ ਰੁਪਈਆ ਲੋਨ ਹੋ ਜਾਊਗਾ ਜੀ, ਬਿਲਕੁਲ।
ਪੌਣੇ ਦੋ ਲੱਖ ਦਾ ਲੋਨ ਵੀ ਹੋ ਜਾਊਗਾ। ਬਸ ਤੁਹਾਨੂੰ ਡਾਊਨ ਪੇਮੈਂਟ ਪਤਾ ਲੱਗ ਗਈ ਹੋਣੀ, ਮਤਲਬ ਪੰਜਾਹ ਹਜ਼ਾਰ ਲੈ ਜਾਣ ਬਸ,
ਪੰਜਾਹ ਕੁ ਹਜ਼ਾਰ ਰੁਪਈਆ ਲਿਆਉਣ ਤੇ ਡਾਊਨ ਹੋ ਜਾਊਗਾ ਜੀ।
ਬਾਕੀ ਸਾਰਾ ਲੋਨ ਹੋ ਜੂ।
ਜੀ ਜੀ ਜੀ।
ਆਹ ਵੀਰੇ
ਇਹ ਹੈਗੀ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ, ਦੂਜੇ ਨਾਂ ਦੀ ਗੱਡੀ ਆ, ਐਨ ਓਕੇ ਗੱਡੀ ਆ ਬਿਲਕੁਲ ਜੀ, ਖੜਾਵਾ ਐਨ ਵਧੀਆ, ਟਾਇਰ ਟੱਪਾ ਵਧੀਆ ਜੀ, ਗੇਅਰ ਇੰਜਨ ਦੀ ਓਕੇ ਆ, ਸੀਟ ਕਵਰ ਲੱਗੇ ਹੋਏ ਆ, ਟ੍ਰਿਪਲ ਸੈਵਨ ਫਾਈਵ ਨੰਬਰ ਆ ਜੀ ਇਹਦਾ।
ਹੂੰ ਨੰਬਰ ਵੀ ਸੋਹਣਾ ਵਾ ਬਾਈ। ਸਰਵਿਸ ਸਾਰਿਆਂ ਦੀ ਹੋਈ ਹੋਈ ਆ?
ਸਰਵਿਸ ਸਾਰਿਆਂ ਦੀ ਹੋਈ ਹੋਈ ਆ ਜੀ, ਜੇ ਕੋਈ ਕਹੂਗਾ ਅਸੀਂ ਕਰਾ ਵੀ ਦੇਵਾਂਗੇ ਜੇ ਇੱਦਾਂ ਦੀ ਕੋਈ ਗੱਲ ਆ ਜੀ।
ਠੀਕ ਹੈ, ਠੀਕ ਹੈ ਵੀਰੇ।
ਜੀ
ਤੇ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਵਰਕਿੰਗ।
ਸਾਰਾ ਜੀ ਲੱਗਾ ਹੋਇਆ, ਸਾਰਾ ਓਕੇ ਆ ਜੀ।
ਪੈਸੇ ਕਿੰਨੇ ਮੰਗਦੇ ਹੋ ਇਹਦੇ?
ਪੈਸੇ ਇਹਦੇ ਇੱਕੋ ਹੀ ਇੱਕ ਰੇਟ ਰੱਖਾਂ ਜੀ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ, ਸੱਠ ਹਜ਼ਾਰ ਰੁਪਈਆ ਜੀ ਬਿਲਕੁਲ
ਇੱਕ ਲੱਖ ਤੇ ਸੱਠ ਹਜ਼ਾਰ। ਮਤਲਬ ਤੁਸੀਂ ਜੋਸ਼ੀ ਬਾਈ ਇੱਦਾਂ ਹੁੰਦਾ ਨਾ ਵੀ ਜਦੋਂ ਪੁਰਾਣੀ ਕਾਰ ਲੈਣ ਜਾਂਦਾ ਬੰਦਾ, ਬੰਦਾ ਕਹਿੰਦਾ ਯਾਰ ਵੀਹ ਪੱਚੀ ਹਜ਼ਾਰ ਤਾਂ ਸੋਚ ਕੇ ਚੱਲੋ ਵੀ ਲੱਗਣਾ ਹੀ ਆ, ਇੱਦਾਂ ਤਾਂ ਨਹੀਂ ਕੁਛ?
ਜੀ। ਜੀ ਇੱਦਾਂ ਦਾ ਕੋਈ ਨਹੀਂ ਜੀ, ਕੋਈ ਸਿੰਗਲ ਰੁਪਈਆ ਨਹੀਂ, ਸਿਰਫ ਟਰਾਂਸਫਰ ਦੇ ਪੈਸੇ ਲੱਗਣੇ ਆ, ਹੋਰ ਕੋਈ ਵੀ ਸਿੰਗਲ ਰੁਪਈਆ ਨਹੀਂ ਲੱਗਣਾ ਜੀ।
ਸਿੰਗਲ ਰੁਪਈਆ ਵੀ ਤੁਹਾਡਾ ਕੋਈ ਨਹੀਂ ਲੱਗਣਾ, ਬਸ ਟਰਾਂਸਫਰ ਦੇ ਪੈਸੇ ਉਹ ਬਾਈ ਤੁਹਾਡੇ ਹੋਣਗੇ, ਕਿਉਂਕਿ ਕਾਰ ਤੁਸੀਂ ਆਪਣੇ ਨਾਂ ਤੇ ਕਰਵਾਉਣੀ ਆ, ਉਹ ਖਰਚਾ ਤੁਹਾਨੂੰ ਬੇਅਰ ਕਰਨਾ ਪੈਣਾ।
ਨਹੀਂ ਜੀ, ਬਿਲਕੁਲ ਜੀ,
ਠੀਕ ਹੈ ਬਾਈ।
ਕਰਨਾ ਪੈਣਾ ਬਿਲਕੁਲ ਜੀ ਬਿਲਕੁਲ।
ਬਾਕੀ ਤੁਹਾਨੂੰ ਇਕਵੰਜਾ ਸੌ ਵਾਲਾ ਆਪਾਂ ਜਿਹੜਾ ਸ਼ਗਨ ਦੱਸਿਆ ਵਾ ਉਹ ਸਾਰੀਆਂ ਗੱਡੀਆਂ ਨਾਲ ਆ, ਭਾਵੇਂ ਤੁਸੀਂ ਇਹ ਸੋਚ ਲਿਓ ਵੀ ਇਕਵੰਜਾ ਸੌ ਉੱਧਰ ਐਡਜਸਟ ਹੋ ਗਿਆ ਨਾ।
ਉਹ ਸਾਰੀਆਂ ਗੱਡੀਆਂ ਦੇ ਆ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ।
ਆਹ ਵੀਰੇ
ਇਹ ਇੱਕੋ ਹੀ ਇੱਕ ਰੇਟ ਦੀ ਗੱਡੀ ਆ ਜੀ, ਦੋ ਹਜ਼ਾਰ ਛੱਬੀ ਤੱਕ ਪਾਸ ਆ ਜੀ, ਜੁਲਾਈ ਮਹੀਨੇ ਤੱਕ। ਇਹ ਇਹ ਪੂਰੇ ਪੂਰੇ ਨੜਿਨਵੇਂ ਹਜ਼ਾਰ ਰੁਪਈਏ ਦੀ ਇਹ ਗੱਡੀ ਤੁਹਾਨੂੰ ਦੇ ਦਿਆਂਗੇ ਵਿਦ ਅਲੋਏ ਵੀਲਸ, ਸਟੈਂਡਿੰਗ ਇਹਦੀ ਓਕੇ ਆ ਜੀ ਗੱਡੀ ਦੀ, ਟਾਇਰ ਟੱਪਾ ਵਧੀਆ ਜੀ, ਬਿਲਕੁਲ ਸਹੀ ਗੱਲ ਆ ਜੀ,
ਬਾਈ ਸਹੀ ਗੱਲ ਆ। ਦੇਖੋ ਬਾਈ ਇੰਟੀਰੀਅਰ ਵਾਈਜ਼ ਐਕਸਟੀਰੀਅਰ ਵਾਈਜ਼ ਬਾਈ ਕੋਈ ਕਮੀ ਨਹੀਂ ਛੱਡੀ,
ਕੋਈ ਕਮੀ ਨਹੀਂ ਜੀ, ਬਿਲਕੁਲ ਓਕੇ ਗੱਡੀ ਆ ਜੀ।
ਓਕੇ ਰਿਪੋਰਟ ਕਾਰ ਆ ਬਾਈ। ਦੇਖੋ ਹਨਾ ਵੀ ਅੱਜ ਦੇ ਟਾਈਮ ਦੇ ਵਿੱਚ ਜੇ ਬੰਦਾ ਐਕਟਿਵਾ ਵੀ ਲੈਣ ਜਾਂਦਾ ਨਾ ਬਾਈ ਇਲੈਕਟ੍ਰੋਨਿਕ, ਡੇਢ ਡੇਢ ਲੱਖ ਨੂੰ ਪਹੁੰਚ ਗਈ ਉਹ ਵੀ, ਹਨਾ।
ਉਹ ਵੀ ਲੱਖ ਰੁਪਈਆ ਦਾ ਜੀ। ਜੀ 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 ਜੀ
ਨੜਿਨਵੇਂ ਹਜ਼ਾਰ ਦੇ ਵਿੱਚ ਤੁਹਾਨੂੰ ਬਾਈ ਅਲਾਏ ਸੋਹਣੇ, ਟਾਇਰ ਸੋਹਣੇ, ਖੜਾਵਾ ਸੋਹਣਾ, ਚਲਾਵਾ ਸੋਹਣਾ, ਤੇ ਬਾਈ ਹੋਰ ਕੀ ਚਾਹੀਦਾ ਵਾ? ਇੱਕ ਵਾਰੀ ਨਿਗਾਹ ਕਰ ਲਿਓ ਮੇਰਾ ਭਰਾ, ਕੈਸ਼ ਕਾਰ ਮਿਲੂਗੀ, ਸਤਾਈ ਤੱਕ ਪਾਸ ਆ, ਛੱਬੀ ਤੱਕ, ਛੱਬੀ ਤੱਕ ਜੁਲਾਈ ਤੱਕ ਪਾਸ ਆ।
ਛੱਬੀ ਤੱਕ ਜੀ, ਜੁਲਾਈ ਮਹੀਨੇ ਤੱਕ।
ਜਿਹਨੇ ਪਹਿਲੀ ਵਾਰੀ ਕਾਰ ਲੈਣੀ ਹੈ, ਉਹਦੇ ਲਈ ਬਹੁਤ ਵਧੀਆ ਆਵੇ।
ਬਾਈ ਆਂਦਾ ਕੀ ਇੰਨੇ ਕੁ 'ਚ?
ਜੀ ਜੀ ਬਿਲਕੁਲ
ਬਿਲਕੁਲ ਜੀ, ਬਿਲਕੁਲ।
ਅਲਾਏ ਲੱਗੇ, ਮਤਲਬ ਬੰਦਾ ਕਾਰ ਲੈ ਕੇ ਜਾਊਗਾ, ਕਹਿਣਗੇ ਲੋਕੀ ਉਹਨੂੰ ਵੀ ਕਾਰ ਲੈ ਕੇ ਆਇਆ ਵਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਨਹੀਂ ਤਾਂ ਮਰੂਤੀਆਂ ਮਰਾਤੀਆਂ ਲੋਕੀ ਸਵਾ ਸਵਾ ਦੀਆਂ ਵੇਚੀ ਜਾਂਦੇ।
ਇੱਕ ਵੀ ਰੁਪਈਏ ਦਾ ਕੋਈ ਇਹਦੇ ਤੇ ਖਰਚਾ ਨਹੀਂ ਜੀ।
ਕੋਈ ਖਰਚਾ ਨਹੀਂ ਆ ਬਾਈ, ਕਾਲ ਕਰ ਲਿਓ ਮੇਰਾ ਭਰਾ, ਨੜਿਨਵੇਂ ਹਜ਼ਾਰ ਚ ਕਾਰ ਮਿਲੂਗੀ ਤੁਹਾਨੂੰ।
ਜੀ ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, K ten L X I, power window ਵਗੈਰਾ ਲੱਗੇ ਹੋਏ ਆ ਇਹਨੂੰ ਜੀ।
ਉਹਦੇ ਬਾਅਦ ਵੀਰੇ ਆਹ ਹੂੰ
ਇਹ ਗੱਡੀ ਤੁਹਾਨੂੰ ਦੇ ਦਿਆਂਗੇ ਜੀ ਇਹ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਗੱਡੀ, ਲਾਸਟ ਇੱਕੋ ਹੀ ਇੱਕ ਰੇਟ ਆ ਜੀ ਇਹਦਾ।
K ten ਆ ਇਹ,
K ten L X I ਹਜ਼ਾਰ ਸੀ ਸੀ ਵਾਲੀ ਗੱਡੀ।
ਦੇਖੋ ਬਾਈ ਹਜ਼ਾਰ ਸੀਸੀ ਵਾਲੀ ਗੱਡੀ ਆ ਔਰ K ten ਆ ਬਾਈ, ਆਲਟੋ ਨਾ ਸਮਝ ਲਿਓ, ਆਲਟੋ ਅੱਠ ਸੌ ਨਹੀਂ ਆ ਇਹ, K ten ਆ।
ਹਾਂਜੀ
K ten ਦਾ ਰੇਟ ਤੁਸੀਂ ਮਾਰਕੀਟ 'ਚ ਦੇਖੋਗੇ ਨਾ ਕੋਈ ਦੋ ਪਝੱਤਰ, ਕੋਈ ਤਿੰਨ। ਬਾਈ ਹੁਣਾਂ ਦੀ ਇੱਕ ਗੱਲ ਖਾਸ ਲੱਗੀ, ਇਹ ਕੋਈ ਮਤਲਬ ਮੈਂ ਝੂਠ ਨਹੀਂ ਮਾਰਦਾ ਜਾਂ ਕੁਛ, ਬਾਈ ਹੁਣਾਂ ਨੇ ਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਜਿਹੜੀ ਗੱਲਬਾਤ ਹੋਈ ਆ, ਬਾਈ ਉਹਨਾਂ ਨੇ ਇਹੀ ਕਿਹਾ ਵੀ ਵੀਰੇ ਅਸੀਂ ਪੰਦਰਾਂ ਤੋਂ ਵੀਹ ਹਜ਼ਾਰ ਦੇ ਮਾਰਜਨ ਦੇ ਵਿੱਚ ਹੀ ਖੇਡਦੇ ਹਾਂ, ਸਾਡਾ ਕੋਈ ਜ਼ਿਆਦਾ ਮਾਰਜਨ ਨਹੀਂ ਆ।
ਬਿਲਕੁਲ ਜੀ, ਮਾਰਜਨ ਕੋਈ ਨਹੀਂ।
ਔਰ ਤੁਹਾਨੂੰ ਸਾਡੀਆਂ ਵੀਡੀਓ ਦੇਖਦੇ ਰਹਿੰਦੇ ਹੋ, ਇਹ ਚੀਜ਼ ਪਤਾ ਲੱਗ ਵੀ ਗਈ ਹੋਣੀ ਵੀ ਰੇਟਾਂ ਦੇ ਵਿੱਚ ਵਾਕਈ ਫਰਕ ਆ। ਅਲਾਏ ਚੈੱਕ ਕਰਾ ਦਿਓ, ਟਾਇਰ ਚੈੱਕ ਕਰਾ ਦਿਓ,
ਅਲੋਏ ਵੀਲ ਬਿਲਕੁਲ ਨਵੇਂ ਆ ਜੀ, ਵਧੀਆ ਅਲੋਏ ਵੀਲ ਲੱਗੇ ਹੋਏ ਆ ਜੀ।
ਐਲ ਐਕਸ ਆਈ ਕਾਰ ਹੈ, ਵੀ ਐਕਸ ਆਈ ਚ ਕਨਵਰਟ ਕੀਤੀ ਹੋਈ ਹੈ, ਪਾਵਰ ਵਿੰਡੋ ਲੱਗੀ ਹੋਈ।
ਸਾਰਾ ਕੁਝ ਕਨਵਰਟ ਆ।
ਹਾਂਜੀ, ਬਿਲਕੁਲ।
ਕਾਲ ਕਰ ਲਿਓ ਬਾਈ, ਨੰਬਰ ਐਡਰੈਸ ਤੁਹਾਡੇ ਮੂਹਰੇ ਪਏ ਹੋਏ ਆ ਸਕਰੀਨ ਦੇ ਉੱਤੇ। ਆਹਾ
ਇਹ ਜੀ ਇੱਕੋ ਹੀ ਇੱਕ ਗੱਡੀ ਆ, ਇਹ
ਹੂੰ
ਐਲ ਐਕਸ ਮਾਡਲ ਆ, ਛੱਬੀ ਤੱਕ ਪਾਸ ਆ। ਇਹ ਸਿਰਫ ਔਰ ਸਿਰਫ ਪਚਾਸੀ ਹਜ਼ਾਰ ਰੁਪਏ ਦੀ ਕਾਰ ਜੀ,
ਹੂੰ ਲੈ ਮੈਂ ਤਾਂ ਨੜਿਨਵੇਂ ਕਿਹਾ ਸੀ, ਪਚਾਸੀ ਵਾਲੀ ਵੀ ਪਈ ਆ ਤੁਹਾਡੇ ਤੋਂ।
ਪਚਾਸੀ ਵਾਲੀ ਵੀ ਪਈ ਆ ਆਪਣੇ ਤੇ ਜੀ।
ਦੇਖੋ ਬਾਈ, ਹਨਾ, ਸੀਟ ਕਵਰ ਐਨ ਮੈਂ ਕਹਿੰਦਾ ਓਕੇ ਰਿਪੋਰਟ, ਇੰਟੀਰੀਅਰ ਵਾਈਜ਼ ਵੀ ਸੋਹਣੀ ਆ ਕਾਰ। ਭਾਜੀ ਇੰਨੇ ਕੁ ਚ ਆਂਦਾ ਕੁਛ ਨਹੀਂ, ਮੇਨ ਗੱਲ ਇਹ ਆ ਵੀ ਇੰਜਣ ਗੇਅਰ ਦੀ ਸਾਫ ਸੁਥਰੀ ਮਿਲ ਜੇ।
ਆਂਦਾ ਕੁਛ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਤਾਂ ਜਿਸ ਬੰਦੇ ਨੇ ਪਹਿਲੀ ਵਾਰੀ ਲੈਣੀ, ਗੱਡੀ 'ਚ ਬੈਠਣਾ, ਉਹਦੇ ਲਈ ਇਹ ਤੋਹਫਾ ਆ ਜੀ।
ਤੋਹਫਾ ਆ ਗਿਆ ਬਾਈ। ਹੁਣ ਤੁਹਾਨੂੰ ਇੱਕ ਨਹੀਂ ਕਿ ਤੋਹਫੇ ਦਿੱਤੇ, ਤੋਹਫੇ ਆ ਸਾਰੇ ਹੀ ਆ। ਇੱਕ ਉਹ ਆਟੋਮੈਟਿਕ ਵਾਲਾ ਤੋਹਫਾ ਵੀ ਤੁਹਾਡੇ ਲਈ ਖੜਾ ਕੇ ਰੱਖਿਆ ਹੈ, ਸਲੈਰੀਓ ਵਾਲਾ, ਲਾਈਟ ਟਾਇਰ ਸਾਰਾ ਕੁਝ ਲੱਗਿਆ ਹੋਊਗਾ। ਉਹਦੇ ਬਾਅਦ ਫਿਰ ਸਵਿਫਟ।
ਇਹ ਸਵਿਫਟ ਹੈਗੀ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ, ਪਹਿਲੇ ਨਾਂ ਦੀ ਗੱਡੀ ਹੈ ਜੀ ਇਹ।
ਹੂੰ
ਬਿਆਲੀ ਹਜ਼ਾਰ ਸਿਰਫ ਚੱਲੀ ਹੋਈ ਹੈ ਵਿਦ ਕੰਪਨੀ ਰਿਕਾਰਡ।
ਹੂੰ
ਬਿਲਕੁਲ ਗੱਡੀ ਬੰਪਰ ਟੂ ਬੰਪਰ ਓਰੀਜਨਲ ਆ, ਦੋ ਤਿੰਨ ਪੀਸ ਪੇਂਟ ਜ਼ਰੂਰ ਹੋਏ ਹੋਣਗੇ, ਕੋਈ ਐਕਸੀਡੈਂਟਲ ਨਹੀਂ ਜੀ ਮੇਜਰ ਇਹ।
ਜ਼ਿੰਮੇਵਾਰੀ ਹੋਊਗੀ ਐਕਸੀਡੈਂਟਲ ਦੀ ਪੂਰੀ।
ਬਿਲਕੁਲ ਜ਼ਿੰਮੇਵਾਰੀ ਹੈ ਗੱਡੀ ਦੀ ਜੀ, ਗਰੰਟੀ ਹੈ ਜੀ ਇਸ ਗੱਡੀ ਦੀ।
ਹੂੰ
ਬਿਆਲੀ ਹਜ਼ਾਰ ਤਾਂ ਬਿਆਲੀ ਹਜ਼ਾਰ ਹੀ ਜੈਨੂਅਨ ਚੱਲੀ ਹੋਈ ਹੈ ਜੀ।
ਰਿਕਾਰਡ ਪੀਡੀਐਫ ਵਾਲੇ ਪਏ ਸਾਰੇ।
ਬਿਲਕੁਲ ਬਿਲਕੁਲ ਜੀ, ਇਹ ਨਵੀਂ ਨਕੋਰ ਗੱਡੀ, ਅੰਦਰੋਂ ਤੁਸੀਂ ਦੇਖੋ, ਪੈਟਰੋਲ ਗੱਡੀ ਹੈ ਜੀ ਇਹ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਪੈਟਰੋਲ ਆ ਕਿ ਡੀਜ਼ਲ ਆ ਇਹ? ਪੈਟਰੋਲ ਕਾਰ ਆ ਗਈ।
ਇਹਨੂੰ ਅਨਲੌਕ ਕਰ।
ਟਾਇਰ ਨਵੇਂ ਆ, ਓਕੇ ਰਿਪੋਰਟ ਪਏ ਆ। ਪੈਸੇ ਕਿੰਨੇ ਕਹਿੰਦੇ ਹੋ?
ਹਾਂਜੀ ਬਿਲਕੁਲ। ਇਹ ਪੈਸੇ ਇਹਦੇ ਭਾਜੀ ਬਾਕੀ ਦੇਖੋ, ਕੋਈ ਪੰਜ ਮੰਗ ਰਿਹਾ, ਕੋਈ ਸਵਾ ਪੰਜ ਮੰਗ ਲਿਆ, ਮੈਂ ਇੱਕੋ ਹੀ ਇੱਕ ਰੇਟ ਆ, ਚਾਰ ਲੱਖ ਸੱਠ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ।
ਚਾਰ ਲੱਖ ਤੇ ਸੱਠ ਹਜ਼ਾਰ ਚ ਕਾਰ ਦੇਵਾਂਗੇ। ਅੱਜ ਤੁਹਾਨੂੰ ਕਾਰ ਦੀ ਅੰਦਰੋਂ ਸਟੈਂਡਿੰਗ ਦਿਖਾ ਦਿੰਦੇ। ਵਾਕਈ ਯਾਰ ਬੰਦਾ ਖੋਲਦਾ ਨਾ ਤਾਕੀ ਤਾਂ ਪਤਾ ਲੱਗਦਾ ਵੀ ਵਾਕਈ ਕਾਰ ਹੈਗੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਡੈਸ਼ਬੋਰਡ ਸਾਰਾ ਐਨ ਓਰੀਜਨਲ ਜੀ, ਸੀਟ ਕਵਰ ਬਿਲਕੁਲ ਜੀ, ਸਰ ਚੀਜ਼
ਸਾਰਾ ਕੁਝ ਵਰਕਿੰਗ। ਦੇਖੋ ਬਾਈ, ਹੁਣ ਵੈਸੇ ਵੀ ਸਰਦੀਆਂ ਆਉਣ ਵਾਲੀਆਂ ਮੇਰਾ ਭਰਾ, ਗਰਮੀਆਂ ਨੂੰ ਸਾਡੇ ਤੋਂ ਨਾ ਦੋ ਹੀ ਬਹਾਨੇ ਹੁੰਦੇ ਕਾਰਾਂ ਵੇਚਣ ਵਾਲਿਆਂ ਤੋਂ, ਗਰਮੀਆਂ ਨੂੰ ਗਰਮੀ ਲੱਗਦੀ ਆ ਤੇ ਸਰਦੀਆਂ ਨੂੰ ਸਰਦੀ।
ਜੀ। ਸਰਦੀਆਂ ਨੂੰ ਸਰਦੀ, ਬਿਲਕੁਲ ਜੀ, ਬਿਲਕੁਲ
ਕਹਿਣ ਦਾ ਭਾਵ ਇਹ ਵੀ ਵੀਰੇ ਹੁਣ ਨਾ ਇਹ ਨੀਡ ਬਣ ਚੁੱਕੀ ਆ ਅੱਜ ਦੇ ਟਾਈਮ ਤੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਜ ਦੇ ਟਾਈਮ ਦੇ ਵਿੱਚ ਕਾਰ ਤੋਂ ਬਿਨਾਂ ਬਾਈ ਸਰਦਾ ਨਹੀਂ ਆ।
ਸਰਦਾ ਨਹੀਂ ਜੀ, ਬਿਲਕੁਲ।
ਤੇ ਲੋਨ ਇੱਥੇ ਕਰਾਵਾਂਗੇ,
ਲੋਨ ਕਰਾ ਦਾਂਗੇ ਇਹਦੇ ਤੇ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਦਾ ਲੋਨ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ
ਤੁਹਾਨੂੰ ਜਿਹੜੀ ਜਿਹਨੇ ਜਿਹਦੇ ਤੇ ਜਿੰਨਾ ਲੋਨ ਹੋ ਸਕਦਾ ਉਨਾ ਹੀ ਤੁਹਾਨੂੰ ਕਵਾਂਗੇ, ਇਹ ਨਹੀਂ ਕਵਾਂਗੇ ਵੀ ਇਹਦੇ ਤੇ ਪੂਰਾ ਹੋ ਜੂ।
ਜੀ। ਸਾਡਾ ਆਪਣਾ ਸਾਰਾ ਪੁਰਾਣਾ ਸਾਡਾ ਵੀ ਐਕਸਪੀਰੀਅੰਸ ਇਹੀ ਹੈ, ਅਸੀਂ ਕਾਰ ਬਾਜ਼ਾਰ ਤੋਂ ਪਹਿਲਾਂ ਕੰਪਨੀ ਦੇ ਵਿੱਚ ਹੀ ਕੰਮ ਕਰਦੇ ਸੀ। ਪੰਦਰਾਂ ਸਾਲ ਅਸੀਂ ਵਰਕਿੰਗ ਜਿਹੜੀ ਹੈਗੀ ਆ ਸਾਡੀ ਮਰੂਤੀ
ਕੰਪਨੀ ਦੇ ਵਿੱਚ ਜੀ।
ਹਾਂਜੀ ਹਾਂਜੀ
ਦੇ ਵਿੱਚ ਹੀ ਅਸੀਂ ਜੌਬ ਕੀਤੀ ਹੈ ਜੀ, ਪੰਦਰਾਂ ਸਾਲ।
ਓਕੇ, ਬਸ ਤੁਸੀਂ ਤਾਂ ਫਿਰ ਭੇਤੀ ਹੋ ਗਏ।
ਬਿਲਕੁਲ ਜੀ, ਬਿਲਕੁਲ
ਆਹੀ ਚੀਜ਼ਾਂ ਬਾਈ, ਜਦੋਂ ਇਹੋ ਜਿਹੇ ਭਰਾ ਮਤਲਬ ਐਕਸਪੀਰੀਅੰਸ ਲੈ ਕੇ ਫੇਰ ਕੰਮ ਸ਼ੁਰੂ ਕਰਦੇ ਆ ਨਾ, ਉਹਦੇ 'ਚ ਤੁਹਾਨੂੰ ਦਿੱਕਤ ਆਉਣ ਦੀ ਉਹ ਉਹ ਨਹੀਂ ਹੁੰਦੀ, ਚਾਂਸ ਨਹੀਂ ਹੁੰਦਾ ਕੋਈ ਵੀ ਤੁਹਾਨੂੰ ਦਿੱਕਤ ਆ ਜੂਗੀ, ਕਿਉਂਕਿ ਕਾਰ ਜਿਹੜੇ ਬੰਦੇ ਦੇ ਹੱਥੋਂ ਸਾਰੀ ਨਿਕਲੀ ਹੋਵੇ ਪੰਦਰਾਂ ਸਾਲ, ਤਾਂ ਉਹਨੂੰ ਪਤਾ ਹੁੰਦਾ ਵੀ ਕਾਰ 'ਚ ਕੀ ਕੁਛ ਹੈਗਾ ਵਾ ਬਾਈ।
ਬਿਲਕੁਲ ਜੀ, ਬਿਲਕੁਲ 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 ਜੀ ਜੀ ਬਿਲਕੁਲ ਬਿਲਕੁਲ।
ਆਹ ਸਵਿਫਟ।
ਇਹ ਗੱਡੀ ਜੀ ਸਵਿਫਟ L D I diesel ਦੇ ਵਿੱਚ ਬੇਸ ਮਾਡਲ ਆ, ਪਾਵਰ ਵਿੰਡੋ, ਸੈਂਟਰ ਲੌਕਿੰਗ ਇਹਦੇ ਵਿੱਚ ਲੱਗੀ ਹੋਈ ਆ, ਟਾਇਰ ਅਲੋਏ ਬਹੁਤ ਵਧੀਆ ਜੀ, ਬਿਲਕੁਲ ਇਹਦੀ ਸਟੈਂਡਿੰਗ ਵਧੀਆ ਜੀ।
ਹੂੰ ਅੱਛਾ ਜੀ, ਸਟੈਂਡਿੰਗ ਵੀ ਵਧੀਆ ਵਾ, ਨਾਲੇ ਡੀਜ਼ਲ ਆ ਪੈਟਰੋਲ?
ਡੀਜ਼ਲ ਦੇ ਵਿੱਚ ਜੀ।
ਕਿਹੜੇ ਕਿੰਨੇ ਸਿਲੰਡਰ ਆ ਇਹਦੇ?
ਇਹ ਚਾਰ ਸਿਲੰਡਰ ਜਿਹੜੀ ਗੱਡੀ ਹੁੰਦੀ ਆ ਇਹ ਉਹ ਆ ਜੀ,
ਬਾਈ ਕਹਿੰਦੇ ਪਰਫਾਰਮੈਂਸ ਇੰਨੀ ਕੁ ਵਧੀਆ ਇਹਦੀ।
ਬਹੁਤ ਵਧੀਆ ਜੀ। ਪੱਚੀ ਦੀ ਐਵਰੇਜ ਆ ਮਿਨੀਮਮ ਇਹਦੀ।
ਸਹੀ ਗੱਲ ਹੈ।
ਬਿਲਕੁਲ ਸਹੀ ਗੱਲ ਆ ਜੀ।
ਲਓ ਫਿਰ ਮਿੱਤਰੋ,
ਇਹ ਜਿਹੜੀ ਸਵਿਫਟ ਵਾਲਿਆਂ ਨੇ ਚਲਾਈਆਂ ਹੋਈਆਂ ਉਹਨਾਂ ਨੂੰ ਪਤਾ ਜੀ ਇਹ ਗੱਡੀ ਕੀ ਚੀਜ਼ ਆ,
ਭਾਜੀ ਇਹਨਾਂ ਦਾ ਟ੍ਰੈਂਡ ਕਦੇ ਖਤਮ ਹੋ ਹੀ ਨਹੀਂ ਸਕਦਾ।
ਇਹਦਾ ਨਹੀਂ ਖਤਮ ਹੋ ਸਕਦਾ ਜੀ, ਬਿਲਕੁਲ
ਬਾਕੀ ਕੋਈ ਕਾਰ ਹੋਊਗੀ ਜਿਹਦਾ ਖਤਮ ਹੋ ਜੂ, ਇਹਦਾ ਨਹੀਂ ਹੁੰਦਾ।
ਜੀ,
ਤੇ ਇਹ ਤਾਂ ਨਾ ਉਹ ਜਿੱਦਾਂ ਸੋਨਾ ਨਾ ਵੀ ਉੱਤੇ ਦੀ ਉੱਤੇ ਜਾਣਾ, ਉਹੀ ਹਿਸਾਬ ਆ।
ਬਿਲਕੁਲ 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 ਜੀ, ਬਿਲਕੁਲ।
ਪੈਸੇ
ਪੈਸੇ ਇਹਦੇ ਭਾਜੀ ਇੱਕੋ ਹੀ ਇੱਕ ਰੇਟ ਆ ਆਪਣਾ, ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਚਾਰ ਲੱਖ ਸੱਤਰ ਹਜ਼ਾਰ,
ਦੋ ਹਜ਼ਾਰ ਅਠਾਰਾਂ ਦੀ ਗੱਡੀ ਆ ਜੀ ਇਹ।
ਪੱਚੀ ਦੀ ਐਵਰੇਜ ਦਊਗੀ। ਔਰ ਇਹ ਗੱਲ ਪੂਰੇ ਜਹਾਨ ਨੇ ਮੰਨੀ ਹੋਈ ਆ ਵੀ ਇਹਨਾਂ ਕਾਰਾਂ ਦੀ ਐਵਰੇਜ ਦਾ ਕੋਈ ਤੋੜ ਨਹੀਂ ਹੈਗਾ ਬਾਈ। ਔਰ ਮੇਨਟੇਨੈਂਸ ਦੀ ਗੱਲ ਕਰੀਏ ਵੀਰੇ, ਪੰਦਰਾਂ ਸੌ ਦੀ ਸਰਵਿਸ ਹੋ ਜਾਂਦੀ,
ਐਨ ਬਿਲਕੁਲ ਬਿਲਕੁਲ ਜੀ, ਪੰਦਰਾਂ ਦੋ ਹਜ਼ਾਰ ਰੁਪਈਏ ਦਾ ਤੇਲ ਹੀ ਪੈਂਦਾ ਜੀ ਇਹਦੇ ਵਿੱਚ।
ਹੋਰ ਕੁਛ ਨਹੀਂ ਆ ਬਾਈ ਮੇਨਟੇਨੈਂਸ ਇਹਨਾਂ ਦੀ ਖਾਸ।
ਹਾਂਜੀ ਜੀ
ਕਾਲ ਕਰ ਲਿਓ, ਫਾਈਨਾਂਸ ਇੱਥੇ ਵੀ ਤੁਹਾਡਾ ਸੋਹਣਾ ਕਰਵਾ ਦਿਆਂਗੇ ਵੀਰੇ।
ਜੀ।
ਆਹ ਕਵਿਡ।
ਇੱਕ ਮਿੰਟ, ਦੋ ਹਜ਼ਾਰ ਸੋਲਾਂ ਮਾਡਲ ਜੀ, ਪਹਿਲੇ ਨਾਂ ਦੀ ਗੱਡੀ ਆ ਜੀ ਇਹ।
ਹੂੰ
ਇਹ ਪਝੱਤਰ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਸਾਰੀ।
ਹੂੰ
ਇਹ ਗੱਡੀ ਤੁਹਾਨੂੰ ਵੈਸੇ ਤਾਂ ਇਹ ਗੱਡੀ ਦਾ ਚਲੋ ਰੇਟ ਜੋ ਵੀ ਹੈਗਾ, ਇੱਕੋ ਹੀ ਇੱਕ ਰੇਟ ਹੈ ਦੋ ਲੱਖ ਦਸ ਹਜ਼ਾਰ ਰੁਪਈਆ, ਦੋ ਹਜ਼ਾਰ ਸੋਲਾਂ ਮਾਡਲ ਜੀ, ਪੱਕੀ ਗੱਲ ਹੈ ਜੀ।
ਮੈਂ ਕਹਿੰਦਾ ਇੱਕੋ ਹੀ ਦੇ ਦਿਓ। ਕਿੰਨਾ ਮਾਡਲ? ਪੱਕੀ ਗੱਲ ਹੈ? ਸਾਰਾ ਕੁਛ ਵਰਕਿੰਗ।
ਵਰਕਿੰਗ ਸਾਰਾ ਕੁਝ ਵਰਕਿੰਗ ਐਨ
ਵਰਕਿੰਗ ਜੀ, ਗੱਡੀ ਦੀ ਰਨਿੰਗ ਬਹੁਤ ਵਧੀਆ, ਚਲਾਈ ਬਹੁਤ ਵਧੀਆ, ਜਿਹੜਾ ਵੀ ਲਊਗਾ ਕਹੂਗਾ।
ਹੂੰ ਚਲਾਵਾ ਵਧੀਆ, ਖੜਾਵਾ ਵਧੀਆ।
ਜੀ।
ਬਿਲਕੁਲ।
ਔਰ ਸਕ੍ਰੈਚ ਇੱਕ ਸਿੰਗਲ ਵੀ ਨਹੀਂ ਹੈਗਾ ਕਾਰ ਦੇ ਉੱਤੇ।
ਜੀ।
ਦੋ ਲੱਖ ਤੇ
ਦਸ ਹਜ਼ਾਰ ਰੁਪਏ ਜਿਹੜਾ ਬਾਕੀ ਇਹਨਾਂ ਦੀ ਵੀਡੀਓ ਨੂੰ ਲਾਈਕ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਦਾ ਪੂਰਾ ਮਾਣ ਰੱਖਾਂਗੇ।
ਬਾਈ ਇੰਨੇ ਕੁ ਦੇ ਵਿੱਚ।
ਦੀਵਾਲੀ ਦੀਵਾਲੀ ਤੋਂ ਦੋ ਦਿਨ ਬਾਅਦ ਚ ਲੈ ਲਓ, ਪਹਿਲਾਂ ਲੈ ਲਓ, ਸਾਈ ਕਰ ਲਓ, ਇਕਵੰਜਾ ਸੌ ਰੁਪਈਆ ਗਿਫਟ ਅਸੀਂ ਦੇਣਾ ਹੀ ਦੇਣਾ ਜੀ।
ਚਲੋ ਬਾਈ, ਇਹ ਫਾਈਨਲ ਹੋ ਗਿਆ। ਇਹ ਨਹੀਂ ਤੁਹਾਨੂੰ ਕਵਾਂਗੇ ਜੇ ਦੀਵਾਲੀ ਤੋਂ ਬਾਅਦ ਆਏ ਤੁਸੀਂ। ਦੀਵਾਲੀ ਨੂੰ ਮੇਰੇ ਖਿਆਲ ਨਾਲ ਹੁਣ ਦੋ ਕੁ ਦਿਨ ਰਹਿ ਗਏ ਆ,
ਦੋ ਦਿਨ ਦੀਵਾਲੀ ਨੂੰ ਰਹਿ ਗਏ ਜੀ, ਦੋ ਕੀ ਪੂਰਾ ਹਫਤਾ ਆਪਾਂ ਇਹ ਆਫਰ ਚਲਾਵਾਂਗੇ ਜੀ।
ਹਫਤਾ ਪੂਰੀ ਆਫਰ ਚੱਲੂ। ਚਲੋ ਬਾਈ, ਹਨਾ, ਆਪਣੇ ਪੇਜ ਨੂੰ ਫੋਲੋ ਕਰਕੇ ਆਇਓ। ਅੱਛਾ, ਫੋਲੋ ਚਲੋ ਮੈਂ ਕਹਿੰਦਾ ਭਾਵੇਂ ਨਾ ਵੀ ਕਰੋ ਬਾਈ, ਜੇ ਤੁਹਾਨੂੰ ਵਧੀਆ ਲੱਗਦਾ ਹੁੰਦਾ ਨਾ ਤੁਸੀਂ ਆਪ ਹੀ ਕਰ ਲੈਣਾ, ਉਹ ਮੈਨੂੰ ਪਤਾ ਵਾ, ਤੁਹਾਨੂੰ ਫੋਰਸ ਵੀ ਨਹੀਂ ਕਰਦੇ।
ਜੀ ਜੀ
ਬਸ ਇੰਨਾ ਜ਼ਰੂਰ ਕਰਿਆ ਕਰੋ, ਜੇ ਚੀਜ਼ ਤੁਹਾਨੂੰ ਚੰਗੀ ਲੱਗ ਰਹੀ ਵੀ ਅਸੀਂ ਚੰਗੀ ਚੀਜ਼ ਦਿਖਾ ਰਹੇ ਹਾਂ, ਤਾਂ ਤੁਹਾਡਾ ਇੰਨਾ ਕੁ ਫਰਜ਼ ਬਣਦਾ ਵਾ ਵੀ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਨਾ ਵੀ ਤੁਹਾਨੂੰ ਕਿਹੜੀ ਕਾਰ ਦਾ ਰੇਟ ਜੱਚਦਾ ਪਿਆ ਵਾ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਵੀਰੇ ਆ ਸਲੈਰੀਓ ਤੋਹਫਾ ਹੀ ਆ ਇਹ।
ਇਹ ਸਲੈਰੀਓ ਭਾਜੀ ਆਟੋਮੈਟਿਕ ਦੇ ਵਿੱਚ ਆ, ਸਤਾਰਾਂ ਮਾਡਲ ਆ, ਦੂਜੇ ਨਾਂ ਦੀ ਕਾਰ ਆ ਜੀ ਇਹ।
ਹੂੰ
ਇਹ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਜੀ।
ਹੂੰ
ਸੀਟ ਕਵਰ ਲੱਗੇ ਹੋਏ ਆ, ਟਾਇਰ ਅਲੋਏ ਲੱਗੇ ਹੋਏ ਆ ਇਹਦੇ ਵਿੱਚ।
ਹੂੰ ਇੱਕ ਵਾਰੀ ਤੁਹਾਨੂੰ ਬਾਈ ਬਾਹਰੋਂ ਦੀ ਖੜਾਵਾ।
ਪੂਰੀ ਸਕ੍ਰੈਚਲੈਸ ਕਾਰ ਆ ਜੀ, ਬੰਪਰ ਟੂ ਬੰਪਰ ਓਰੀਜਨਲ ਆ ਜੀ।
ਹੂੰ
ਇਹ ਗੱਡੀ ਤੁਹਾਨੂੰ ਪੂਰੀ ਪੂਰੀ ਦੇ ਦਿਆਂਗੇ ਜੀ ਸਾਢੇ ਤਿੰਨ ਲੱਖ ਰੁਪਈਏ ਦੀ, ਦੋ ਹਜ਼ਾਰ ਸਤਾਰਾਂ, ਦੂਜੇ ਨਾਂ ਦੀ ਜੀ,
ਕਿੰਨਾ ਮਾਡਲ? ਸਤਾਰਾਂ, ਦੂਜੇ ਨਾਂ ਦੀ, ਪਲੱਸ ਆਟੋਮੈਟਿਕ ਕਾਰ ਬਾਈ।
ਆਟੋਮੈਟਿਕ। ਬਿਲਕੁਲ ਜੀ ਬਿਲਕੁਲ
ਔਰ ਅਲਾਏ ਟਾਇਰਾਂ ਦੀ ਗੱਲ ਕਰਾਂ, ਚੈੱਕ ਕਰਾ ਦਿਓ। ਪੈਟਰੋਲ ਦੇ ਵਿੱਚ ਹੀ ਕਹਿੰਦੇ ਬਾਈ ਇਹਦੀ ਇੰਨੀ ਐਵਰੇਜ ਆ ਵੀ ਬੰਦਾ ਡਿਸਪੋਇੰਟ ਨਹੀਂ ਹੁੰਦਾ ਕਦੇ।
ਬਿਲਕੁਲ ਜੀ ਬਿਲਕੁਲ, ਅਠਾਰਾਂ ਵੀਹ ਦੇ ਕਰੀਬ ਕਰੀਬ ਸ਼ਹਿਰ ਦੇ ਵਿੱਚ ਹੀ ਐਵਰੇਜ ਦਿੰਦੀ ਆ, ਔਰ ਪੀਸ ਆਫ ਮਾਈਂਡ ਚਲਾਉਣ ਨੂੰ ਆ, ਕੋਈ ਝੰਜਟ ਨਹੀਂ ਜੀ ਇਹਦਾ ਚਲਾਉਣ ਦਾ
ਸਹੀ ਗੱਲ ਆ, ਕੰਫਰਟ ਵੀ ਵਧੀਆ ਵਾ।
ਜੀ।
ਜਿਹੜੇ ਮੇਰੇ ਭਰਾ ਜਾਂ ਕੋਈ ਵੀ ਮੇਰੀ ਭੈਣ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਕਾਰ ਚਾਹੁੰਦਾ ਵਾ, ਇਹਦੇ ਤੇ ਫਾਈਨਾਂਸ ਤੁਹਾਡਾ ਕਰਵਾ ਦਿਆਂਗੇ ਸੋਹਣਾ। ਕਿੰਨਾ ਕੁ ਹੋ ਜਾਊਗਾ ਫਾਈਨਾਂਸ ਇੱਥੇ?
ਫਾਈਨਾਂਸ ਜੋ ਮੈਕਸੀਮਮ ਹੋਊਗਾ ਇਹਦੇ ਤੇ ਕਰਾ ਦਿਆਂਗੇ, ਢਾਈ ਤਿੰਨ ਜਿੰਨਾ ਵੀ ਹੋਇਆ ਕਰਵਾ ਦਿਆਂਗੇ।
ਜਿੰਨਾ ਵੀ ਹੋਇਆ, ਮੇਰੇ ਖਿਆਲ ਨਾਲ ਇੱਥੇ ਵੱਧ ਹੋ ਜਾਣਾ ਭਾਜੀ, ਹਨਾ?
ਹੋ ਜਾਊਗਾ ਜੀ, ਬਿਲਕੁਲ ਹੋ ਜੂ, ਬਿਲਕੁਲ।
ਤੁਹਾਡਾ ਨਾ ਸਾਨੂੰ ਬਸ ਡਾਕੂਮੈਂਟ ਵਧੀਆ ਚਾਹੀਦੇ ਆ, ਇੱਕ ਆਧਾਰ ਕਾਰਡ, ਪੈਨ ਕਾਰਡ, ਛੇ ਮਹੀਨੇ ਦੀ ਬੈਂਕ ਸਟੇਟਮੈਂਟ ਉਸ ਬੰਦੇ ਦੀ ਲੈ ਕੇ ਆਇਓ।
ਜੇ ਰਿਟਰਨ ਭਰਦੇ ਤੇ income tax return
income tax ਦੀ ਰਿਟਰਨ ਵੀ ਹੋ ਜਾਵੇ ਤਾਂ ਵਧੀਆ ਵਾ। ਟ੍ਰਾਂਜੈਕਸ਼ਨਾਂ ਤੁਹਾਡੇ ਬੈਂਕ ਦੇ ਵਿੱਚ ਵਧੀਆ ਹੋਣੀਆਂ ਚਾਹੀਦੀਆਂ। ਮੈਂ ਹਮੇਸ਼ਾ ਕਹਿੰਦਾ ਹੁੰਦਾ ਬਾਈ ਉਹਨਾਂ ਨੂੰ ਵੀ ਕਿਸ਼ਤ ਨਾ ਟੁੱਟਣ ਦਿਆ ਕਰੋ, ਕਿਸ਼ਤ ਨਾ ਟੁੱਟਣ ਦਿਆ ਕਰੋ।
ਜੀ। ਬਿਲਕੁਲ ਜੀ ਬਿਲਕੁਲ
ਐਦਾਂ ਵੀ ਹੁੰਦਾ ਹੁੰਦਾ ਵੀਰੇ, ਸੇਮ ਡੇ ਵੀ ਲੋਨ ਹੋ ਜਾਂਦਾ ਵਾ,
ਬਿਲਕੁਲ ਜੀ, ਉਹ ਤਾਂ ਪੇਪਰਾਂ ਤੇ ਡਿਪੈਂਡ ਕਰਦਾ, ਆਪਣਾ ਵਧੀਆ ਪੇਪਰ ਹੈ, ਇੱਕ ਦਿਨ ਦੇ ਵਿੱਚ ਹੀ, ਦੋ ਘੰਟੇ ਦੇ
ਜਿੰਨੀ ਜਲਦੀ
ਕਾਰ ਲੈ ਜਾਂਦੇ
ਵਿੱਚ ਹੀ ਪ੍ਰੋਸੈਸ ਆ।
ਪੇਪਰ ਦੇਣਗੇ, ਉਨੀ ਜਲਦੀ ਲੋਨ ਹੋਊਗਾ। ਜਿੰਨਾ ਸਿਬਲ ਸਾਰਾ ਕੁਝ ਓਕੇ ਹੋਊਗਾ, ਉਨੀ ਜਲਦੀ ਲੋਨ ਹੋਊ।
ਉਨੀ ਜਲਦੀ ਕਾਰ। ਬਿਲਕੁਲ ਸਹੀ ਗੱਲ ਆ ਬਾਈ। ਉਹਦੇ ਬਾਅਦ ਆਈ ਟਵੰਟੀ ਆ ਗਈ ਵੀਰੇ।
ਇਹ ਆਈ ਟਵੰਟੀ ਦੋ ਹਜ਼ਾਰ ਤੇਰਾਂ ਮਾਡਲ ਆ, ਰਜਿਸਟਰਡ ਦੋ ਹਜ਼ਾਰ ਚੌਦਾਂ ਜੀ। ਇਹ
ਹੂੰ ਵੇਰੀਐਂਟ ਕਿਹੜਾ ਹੈ ਭਲਾ?
ਵਧੀਆ ਕਾਰ ਆ, ਇੰਜਨ ਗੀਅਰ ਦੀ ਓਕੇ ਆ, ਸਪੋਰਟਸ ਵੇਰੀਐਂਟ ਆ, ਅਲੋਏ ਲੱਗੇ ਹੋਏ ਆ,
ਸਪੋਰਟਸ ਵੇਰੀਐਂਟ ਹੈ ਜੀ, ਸਾਰੇ ਫੀਚਰਸ ਵਰਕਿੰਗ ਹੈ ਜੀ।
ਹੂੰ ਦੇਖੋ, ਇੰਟੀਰੀਅਰ ਵਾਈਜ਼ ਸਟੀਅਰਿੰਗ ਕੰਟਰੋਲ ਆ ਗਏ ਵੀਰੇ, ਸਾਰੇ ਚੱਲਦੇ ਆ, ਪਾਵਰ ਵਿੰਡੋਆਂ, ਸਾਰਾ ਕੁਝ ਵਰਕਿੰਗ ਦੇ ਵਿੱਚ।
ਸਭ ਕੁਝ ਜੀ, ਸਭ ਕੁਝ। ਬਿਲਕੁਲ ਜੀ ਬਿਲਕੁਲ।
ਸਪੋਰਟਸ ਵੇਰੀਐਂਟ ਡੀਜ਼ਲ ਦੇ ਵਿੱਚ
ਡੀਜ਼ਲ ਦੇ ਵਿੱਚ ਇਹੀ ਇੱਕੋ ਹੀ ਇੱਕ ਰੇਟ ਦੀ ਆ ਤੁਹਾਨੂੰ ਦੋ ਲੱਖ ਸੱਤਰ ਹਜ਼ਾਰ ਰੁਪਈਆ ਜੀ, ਆਈ ਟਵੰਟੀ ਜੀ ਡੀਜ਼ਲ ਦੇ ਵਿੱਚ।
ਆਈ ਟਵੰਟੀ ਦੋ ਲੱਖ ਸੱਤਰ ਹਜ਼ਾਰ ਦੇ ਵਿੱਚ ਕਾਰ ਤੁਹਾਨੂੰ ਇਹੋ ਜਿਹੀ ਮਿਲੂਗੀ ਵੀ ਤੁਸੀਂ ਚਲਾਉਣ ਜੋਗੇ ਹੋਵੋਗੇ, ਨਾ ਕਿ ਖੜਾਉਣ ਜੋਗੇ।
ਆ ਸਾਰਾ ਕੁਝ ਲੱਗਿਆ ਹੋਇਆ ਵਾ, ਫੋਗਰ ਫੋਗਰ ਸਾਰਾ ਕੁਝ,
ਫੌਗ ਲਾਈਟ ਲੱਗੇ ਹੋਏ ਆ, ਅਲੋਏ ਵੀ ਲੱਗੇ, ਟਾਇਰ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਪਏ ਹੋਏ ਆ ਜੀ।
ਪਿੱਛੇ ਸ਼ੀਸ਼ਾ ਵੀ ਡੀਫੋਗਰ ਵਾਲਾ ਵਾ,
ਏਸੀ ਵਰਕਿੰਗ ਆ, ਸ਼ੀਸ਼ਾ ਡੀਫੋਗਰ ਵਾਲਾ, ਸਪੋਰਟਸ ਮਾਡਲ ਆ ਜੀ।
ਸਪੋਰਟਸ ਮਾਡਲ ਆ ਗਿਆ। ਟਾਇਰ ਟੂਰ ਤੁਹਾਨੂੰ ਕੋਈ ਪਵਾਉਣ ਦੀ ਲੋੜ ਨਹੀਂ। ਮੇਰੇ ਖਿਆਲ ਨਾਲ ਜਿੰਨੀਆਂ ਤੁਹਾਨੂੰ ਕਾਰਾਂ ਦਿਖਾ ਰਹੇ ਆ, ਬੰਦਾ ਨਾ ਜਦੋਂ ਕਸਟਮਰ ਤੋਂ ਸਿੱਧੀ ਕਾਰ ਲੈਂਦਾ ਵਾ, ਉਹਦੇ ਨਾਲ ਇੱਕ ਦੋ ਖਰਚੇ ਮੇਨ ਹੁੰਦੇ ਆ।
ਜੀ। ਬਿਲਕੁਲ ਬਿਲਕੁਲ ਮਹਿੰਗਾ ਜੀ।
ਆ ਟਾਇਰ ਵਾਲਾ ਖਰਚਾ ਸਭ ਤੋਂ ਪਹਿਲਾਂ ਮਾਰ ਪੈਂਦੀ ਬੰਦੇ ਨੂੰ।
ਬਿਲਕੁਲ ਬਿਲਕੁਲ
ਅਗਲਾ ਕਹਿੰਦਾ ਯਾਰ ਇੰਨੇ ਮਹਿੰਗੇ ਟਾਇਰ ਪਵਾਉਣੇ ਪੈਣੇ ਆ, ਤਾਂ ਹੀ ਲੋਕੀ ਕਹਿ ਦਿੰਦੇ ਵੀ ਵੀਹ ਪੱਚੀ ਹਜ਼ਾਰ ਰੁਪਇਆ ਖਰਚਾ ਹੈਗਾ, ਪਰ ਇੱਥੋਂ ਨਹੀਂ ਤੁਹਾਨੂੰ ਇਹ ਚੀਜ਼ ਮਿਲਣੀ ਬਾਈ।
ਜੀ, ਬਿਲਕੁਲ ਬਿਲਕੁਲ ਜੀ। ਆਈ ਟਵੰਟੀ ਦੋ ਹਜ਼ਾਰ ਬਾਰਾਂ ਮਾਡਲ, ਪਹਿਲੇ ਨਾਂ ਦੀ ਗੱਡੀ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਆ, ਬਿਲਕੁਲ ਓਰੀਜਨਲ ਕਾਰ ਆ।
ਹੂੰ ਹਾਂਜੀ।
ਜਲੰਧਰ ਦਾ ਨੰਬਰ ਆ ਜ਼ੀਰੋ ਤਿੰਨ ਸੌ ਦੋ, ਪਹਿਲੇ ਨਾਂ ਦੀ ਗੱਡੀ ਆ ਜੀ।
ਅੱਛਾ, ਇਹ ਪਹਿਲੇ ਨਾਂ ਦੀ ਹੈ, ਠੀਕ ਹੈ। ਇਹ ਵੀ ਵੇਰੀਐਂਟ ਸਪੋਰਟਸ ਹੀ ਆ।
ਨਹੀਂ, ਇਹ ਮੈਗਨਾ ਆਪਸ਼ਨਲ ਆ ਭਾਜੀ।
ਅੱਛਾ, ਇਹ ਮੈਗਨਾ ਆਪਸ਼ਨਲ ਆ ਗਈ।
ਜੀ ਜੀ ਜੀ
ਆਪਸ਼ਨਲ ਦੇ ਵਿੱਚ ਨਾ ਬਾਈ ਤੁਹਾਨੂੰ ਦੋ ਚਾਰ ਫੀਚਰ ਵੱਧ ਮਿਲ ਜਾਂਦੇ ਆ।
ਬਿਲਕੁਲ ਜੀ ਬਿਲਕੁਲ। ਡੀਫੋਗਰ ਵਗੈਰਾ ਹੋ ਗਿਆ ਇਹਦੇ ਜੀ, ਆਟੋ ਕਲਾਈਮੇਟ ਕੰਟਰੋਲ ਏਸੀ ਆ ਜਾਂਦਾ ਇਹਦੇ ਵਿੱਚ ਜੀ।
ਹੂੰ
ਬਹੁਤ ਵਧੀਆ ਕੰਡੀਸ਼ਨ ਆ ਜੀ। ਇੱਕੋ ਹੀ ਹੈ ਕਿ ਡੀਜ਼ਲ, ਬਿਲਕੁਲ।
ਫਿਊਲ ਤਾਂ ਵੀਰੇ ਡੀਜ਼ਲ ਹੀ ਆ। ਠੀਕ ਹੈ। ਐਵਰੇਜ ਕਿੰਨੀ ਕੁ ਦੇ ਦੂ?
ਐਵਰੇਜ ਤੁਹਾਨੂੰ ਦਊਗੀ ਇਹ ਵੀਹ ਪਲੱਸ ਜੀ।
ਲਓ ਫੇ।
ਡੀਜ਼ਲ ਕੋਈ ਵੀ ਗੱਡੀ ਆ, ਕਿਸੇ ਵੀ ਬ੍ਰਾਂਡ ਦੀ ਆ, ਸਾਰੀਆਂ ਵੀਹ ਪਲੱਸ ਗੱਡੀਆਂ ਜੀ ਐਵਰੇਜ ਦਿੰਦੀਆਂ ਜੀ।
ਬਿਲਕੁਲ ਬਾਈ। ਪੈਸੇ?
ਪੈਸੇ ਇਹਦੇ ਜੀ ਦੋ ਲੱਖ ਤੇ ਪਚਵੰਜਾ ਹਜ਼ਾਰ, ਇੱਕੋ ਹੀ ਰੇਟ ਇਹਦਾ।
ਹੂੰ ਇੱਕੋ ਰੇਟ, ਸਿੰਗਲ ਫਿਕਸ।
ਬਿਲਕੁਲ ਜੀ, ਬਿਲਕੁਲ
ਮਤਲਬ ਕਿ ਨਾ ਬਾਈ ਮੈਂ ਤੁਹਾਨੂੰ ਇੱਕ ਸਾਫ਼ ਜੀ ਗੱਲ ਦੱਸਾਂ, ਭਰਾ ਨਾ ਕਈ ਭੋਲੇ ਵੀ ਹੈਗੇ ਆ, ਵੇਚਣ ਵਾਲੇ ਬੰਦੇ ਸਵਾ ਤਿੰਨ ਸਾਢੇ ਤਿੰਨ ਦੀ ਵੀ ਵੇਚ ਜਾਂਦੇ ਆ, ਪਰ ਗੱਲ ਇਹ ਆ ਵੀ ਤੁਹਾਡੇ ਨਾਲ ਨਜਾਇਜ਼ ਨਾ ਹੋਵੇ। ਬੜੀ ਕੋਸ਼ਿਸ਼ ਕਰਦੇ ਆ ਵੀ ਜਿਹੜੀ ਕਾਰ ਦਾ ਜਿਹੜੇ ਅਕੋਰਡਿੰਗ ਰੇਟ ਆ ਉਹੀ ਰੇਟ 'ਤੇ ਤੁਹਾਨੂੰ ਕਾਰ ਦਈਏ। ਵੇਰੀਐਂਟ ਦੇ ਅਕੋਰਡਿੰਗ ਵੀ ਹੁੰਦੀ ਆ, ਓਨਰਸ਼ਿਪ ਦੇ ਅਕੋਰਡਿੰਗ ਵੀ ਰੇਟ ਹੁੰਦਾ ਵਾ। ਰੇਟਾਂ ਦਾ ਫਰਕ ਜਿਹੜਾ ਇਹਨਾਂ ਚੀਜ਼ਾਂ ਦੇ ਕਰਕੇ ਹੀ ਆ।
ਬਿਲਕੁਲ ਜੀ, ਬਿਲਕੁਲ
ਹੁਣ ਕੋਈ ਬੰਦੇ ਹੁੰਦੇ ਆ L D I the rate Z D I ਵਾਲਾ ਮੰਗ ਲੈਂਦੇ ਆ, ਹਨਾ?
ਬਿਲਕੁਲ ਜੀ।
ਇਹਨਾਂ ਚੀਜ਼ਾਂ ਦਾ ਬਈ ਫਰਕ ਪੈ ਜਾਂਦਾ ਵਾ। ਤੇ ਕਾਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਅੱਜ, ਇਹ ਸਾਰੀਆਂ ਜਾਇਜ਼ ਰੇਟ ਤੇ ਦਿਖਾਈਆਂ ਵਾ। ਇਹਨਾਂ ਦੇ ਵਿੱਚ ਕੁਝ ਵੀ ਐ ਨਹੀਂ ਸੀਗਾ ਵੀ ਤੁਹਾਨੂੰ ਰੇਟ ਹਾਈਪ ਕਰਕੇ ਦਿਖਾਇਆ। ਹੁਣ ਇੱਕ ਆਪਣੇ ਤੋਂ ਖੜੀ ਆ ਥਾਰ ਵੀ ਫੋਰ ਬਾਈ ਫੋਰ, ਇਹਦੀ ਬਾਈ ਡਿਟੇਲ ਕੀ ਆ ਭਲਾ?
ਥਾਰ ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਸੈਕਿੰਡ ਓਨਰ ਆ। ਇਹ ਗੱਡੀ ਹੈਗੀ ਪੈਟਰੋਲ ਦੇ ਵਿੱਚ।
ਅੱਛਾ, ਇਹ ਪੈਟਰੋਲ 'ਚ ਆ ਗਈ।
ਇਹ ਡੀਜ਼ਲ ਦੇ ਨਾਲ ਨਾਲ ਕੋਈ ਪੈਟਰੋਲ ਵਾਲਾ ਬੰਦਾ ਹੁੰਦਾ, ਬੰਦਾ ਕਹਿੰਦਾ ਮੈਨੂੰ ਗੱਡੀ ਵੀ ਲੈਣੀ ਹੈ, ਮੈਂ ਲੈਣੀ ਵੀ ਪੀਸ ਆਫ ਮਾਈਂਡ ਆ,
ਹੂੰ
ਸ਼ੌਕੀਨ ਬੰਦਾ ਲੈਂਦਾ।
ਨੋਇਸ ਫ੍ਰੀ,
ਜਮਾ ਹੀ ਸਾਇਲੈਂਟ ਜਿਹਨੂੰ ਕਹਿੰਦੇ ਆ।
ਬਿਲਕੁਲ ਜਮਾਂ ਹੀ ਸਾਇਲੈਂਟ। ਢਾਈ ਤੋਂ ਤਿੰਨ ਲੱਖ ਰੁਪਏ ਦੀ ਅਸੈਸਰੀ ਲੱਗੀ ਆ, ਸਕ੍ਰੈਚਲੈਸ ਕਾਰ ਆ, ਪੀਪੀਐਫ ਹੋਈ ਹੋਈ ਆ ਜੀ ਇਹਦੇ ਤੇ।
ਅੱਛਾ, ਪੀਪੀਐਫ ਹੋਈ ਹੋਈ, ਠੀਕ ਹੈ ਬਾਈ, ਪੀਪੀਐਫ ਹੋਈ ਹੋਈ ਕਾਰ ਨੂੰ।
ਬਿਲਕੁਲ ਜੀ, ਅਨਲੌਕ।
ਔਰ ਕਾਰ ਦੇ ਮੇਰੇ ਖਿਆਲ ਨਾਲ ਲਾਏ ਟਾਇਰ ਹੀ ਢਾਈ ਤਿੰਨ ਲੱਖ ਦੇ ਤਾਂ ਲਾਏ ਟਾਇਰ ਆ ਗਏ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਦੇਖੋ ਬਾਈ, ਆ ਗਰਿੱਲਾਂ ਗਰੁੱਲਾਂ ਸਭ ਕੁਝ ਬਾਈ ਨੇ ਮੈਨੂੰ ਲੱਗਦਾ ਐਕਸਟਰਾ ਹੀ ਲਵਾਇਆ ਵਾ।
ਸਾਰੀਆਂ ਜੀ ਵਧੀਆ ਐਨ ਕਰਵਾਈਆਂ ਹੋਈਆਂ ਜੀ।
ਆ ਦੇਖੋ।
ਜੀ
ਪੈਸੇ ਵੀਰੇ ਕਿੰਨੇ ਕਾ ਇਹਦੇ ਬਚਾਵਾਂਗੇ ਕੁਛ?
ਇਹ ਪੈਸੇ ਦੇਖੋ, ਵੈਸੇ ਮੈਂ ਇਹ ਦੇਣ ਵਾਲਾ ਹੀ ਰੇਟ ਹੈ ਇਹਦਾ।
ਹੂੰ
ਇਹ ਬੰਦਾ ਜਿਹੜਾ ਲਊਗਾ ਵੀ ਉਹ ਵੀ ਕਹੂਗਾ ਕਿ ਹਾਂ ਵੀ ਗੱਡੀ ਐਨ ਮੈਨੂੰ ਚੀਜ਼ ਵਧੀਆ ਮਿਲੀ ਹੈ ਜੀ।
ਫਿਰ ਇੱਥੇ ਜਿੱਦਾਂ ਹੁਣ ਮੈਂ ਖੜਾ, ਜੇ ਸਟਾਰਟ ਤਾਂ ਆਵਾਜ਼ ਨਹੀਂ ਆਊਗੀ ਇੰਜਣ ਦੀ, ਇੰਨੀ ਸਾਇਲੈਂਟ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਾਇਲੈਂਟ ਗੱਡੀ ਹੈ ਇਹ। ਇਹ ਇੱਕੋ ਹੀ ਹੈ ਕਿ ਇਹਦਾ ਰੇਟ ਹੈ ਜੀ ਬਾਰਾਂ ਲੱਖ ਰੁਪਈਆ।
ਇੱਕੋ ਰੇਟ ਆ ਬਾਰਾਂ ਲੱਖ। ਬਾਰਾਂ ਲੱਖ 'ਚ ਤੁਹਾਨੂੰ ਫਾਇਦਾ ਪਤਾ ਕੀ ਆ? ਆ ਜਿਹੜੀਆਂ ਉੱਤੇ ਲੋਡਿੰਗ ਤੇ ਲੱਗੀਆਂ ਨਾ,
ਇਹ ਅੱਜ ਦੇ ਟਾਈਮ 'ਚ ਕੁਨਾਲ ਵੀਰ, ਸੌਰੀ ਤੈਨੂੰ ਮੈਂ ਗੱਲ ਕਰ ਰਿਹਾ, ਸਾਢੇ ਸਤਾਰਾਂ ਲੱਖ ਦੀ ਅੱਜ ਵੀ ਔਨ ਰੋਡ ਹੈ, ਸਾਢੇ ਸਤਾਰਾਂ ਲੱਖ ਰੁਪਈਏ ਦੀ ਗੱਡੀ ਆ।
ਪੈਂਦੀ ਆ ਪੈਂਦੀ ਆ ਵੀਰੇ।
ਢਾਈ ਤੋਂ ਤਿੰਨ ਲੱਖ ਰੁਪਈਏ ਦੀ ਅਸੈਸਰੀ ਹੈ ਜੀ।
ਅਸੈਸਰੀ ਜਿਹੜੀ ਆ ਉਹਦੇ ਪੈਸੇ ਨਾ, ਆਹੀ ਚੀਜ਼ਾਂ ਹੁੰਦੀਆਂ ਜਦੋਂ ਤੁਸੀਂ ਕੋਈ ਪੁਰਾਣੀ ਕਾਰ ਲੈਣ ਜਾਂਦੇ ਹੋ ਨਾ, ਵੀ ਜਿੱਦਾਂ ਥੋੜੀ ਚੱਲੀ ਹੋਵੇ। ਚੱਲੀ ਮੇਰੇ ਖਿਆਲ ਨਾਲ ਕਿੰਨੀ ਕੁ ਹੈ?
ਇਹ ਅਠਾਈ ਹਜ਼ਾਰ ਕਿਲੋਮੀਟਰ ਬਸ, record with record.
ਰਿਕਾਰਡ ਨਾਲ, With record ਅਠਾਈ ਹਜ਼ਾਰ ਚੱਲੀ। ਅਠਾਈ ਹਜ਼ਾਰ ਤਾਂ ਬੰਦਾ ਉਹੀ ਸਵਾਦ ਸਵਾਦ 'ਚ ਹੀ ਚਲਾ ਦਿੰਦਾ ਵਾ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਬਾਈ ਕਾਲ ਕਰ ਲਿਓ ਮੇਰਾ ਭਰਾ ਜਿਹਨੇ ਪੈਸੇ ਬਚਾਣੇ ਆ। ਅਸੈਸਰੀ ਤੁਹਾਨੂੰ ਨਾਲੇ ਇੱਕ ਤਾਂ ਟਾਈਮ ਵੇਸਟ ਹੁੰਦਾ, ਨਾਲੇ ਪੈਸੇ ਲੱਗਦੇ ਐਕਸਟਰਾ,
ਜੀ, ਬਿਲਕੁਲ। ਲੋਨ ਜਿੰਨਾ ਤੁਸੀਂ ਕਹੋਗੇ, ਛੇ ਲੱਖ, ਸੱਤ ਲੱਖ, ਅੱਠ ਲੱਖ, ਨੌ ਲੱਖ ਲੋਨ ਹੋ ਜੂ ਇਹਦੇ ਤੇ ਜੀ।
ਲੋਨ ਹੋ ਜਾਊਗਾ। ਕਾਲ ਕਰ ਲਿਓ ਬਾਈ ਜਿਹੜੇ ਵੀ ਭਰਾ ਨੂੰ ਆ ਵੀ ਥਾਰ ਚਾਹੀਦੀ ਹੋਈ, ਫੋਰ ਬਾਈ ਫੋਰ ਅਸੈਸਰੀ ਇਹਨੂੰ ਐਕਸਟਰਾ ਲੱਗੀ ਹੋਈ ਆ, ਖੜਾਵਾ ਬਾਹਲਾ ਹੀ ਸੋਹਣਾ ਕਾਰ ਦਾ।
ਜੀ।
ਤੇ ਹੋਪ ਕਰਦੇ ਆ ਬਾਈ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਆਪਣੇ ਵੱਲੋਂ ਬਹੁਤ ਸੋਹਣਾ ਕੀਤਾ, ਬਹੁਤ ਸੋਹਣੇ ਰੇਟ ਦਿਖਾਏ ਤੁਹਾਨੂੰ। ਪਚਾਸੀ ਹਜ਼ਾਰ ਤੋਂ ਅੱਜ ਕਾਰਾਂ ਸ਼ੁਰੂ ਸੀਗੀਆਂ ਬਾਈ ਉਹਨਾਂ ਦੇ ਕੋਲ, ਇੰਜਨ ਗੇਅਰ ਦੀਆਂ ਪੂਰੀਆਂ ਟੈਟ। ਤੇ ਆਲਟੋਆਂ ਤੁਹਾਨੂੰ ਦੇਖੋ ਕਿੰਨਾ ਸੋਹਣਾ ਸੋਹਣਾ ਸਟਾਕ ਦਿਖਾਇਆ। ਇੱਕ ਵਾਰੀ ਫੇਰ ਖੜਾਵਾ ਦਿਖਾ ਦਿਓ ਸਾਰੀਆਂ ਕਾਰਾਂ ਦਾ ਵੀ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਸੀਗੀਆਂ। ਤੇ ਜਿਹੜੇ ਮੇਰੇ ਭਰਾ ਨੂੰ ਕੋਈ ਵੀ ਕਾਰ ਪਸੰਦ ਆਈ ਹੋਵੇ, ਵਿਜ਼ਿਟ ਕਰ ਸਕਦਾ, ਮੇਰੇ ਵੱਲੋਂ ਸੌ ਪਰਸੈਂਟ ਬਾਈ ਹੋਣੀ ਰੈਕਮੈਂਡਡ ਨੇ। ਸਿਟੀ ਨਿਊ City car bazar ਦੇ ਵਿੱਚ ਆ ਬਾਈ ਹੁਣਾਂ ਦਾ ਪੰਜ ਨੰਬਰ ਸ਼ਾਪ ਆ ਬਾਈ, ਤੁਸੀਂ ਇੱਕ ਵਾਰੀ ਦਿਖਾ ਦਿਓ। ਉਹ ਐਂਟਰੀ ਆ ਬਾਈ ਹੁਣਾਂ ਦੀ, ਉਹ ਮੇਨ ਜਿਹੜਾ ਕਾਰ ਬਾਜ਼ਾਰ ਆ ਉੱਥੋਂ ਦੀ ਐਂਟਰ ਹੋਵੋਗੇ ਤੁਸੀਂ। ਐਂਟਰ ਹੁੰਦੇ ਸਾਰ ਬਿਲਕੁਲ ਨੁੱਕਰ ਤੇ ਆਣਾ ਵਾ ਖੱਬੇ ਹੱਥ, ਖੱਬੇ ਹੱਥ ਨੁੱਕਰ ਤੇ ਆ ਕੇ ਪੰਜ ਨੰਬਰ ਦੁਕਾਨ ਆ।
ਖੱਬੇ ਤੋਂ ਪੰਜ ਨੰਬਰ ਜੀ।
ਆ ਬਾਈ ਹੁਣਾਂ ਦਾ JOSHI car bazar ਦਾ ਬੋਰਡ ਲੱਗਿਆ ਹੋਇਆ ਵਾ। ਦਫ਼ਤਰ ਚ ਆਓ ਬਾਈ, ਚਾਹ ਪਾਣੀ ਮਾਨ ਸਤਿਕਾਰ ਪੂਰਾ ਕਰਿਓ ਭਰਾਵਾਂ ਦਾ, ਕਿਉਂਕਿ ਨਾ ਲੋਕਾਂ ਦੇ ਹੁੰਦੇ ਸਬਸਕ੍ਰਾਈਬਰ ਆਪਣੇ ਭਰਾ ਜੁੜੇ ਹੋਏ ਆ, ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਚੱਲਦੇ ਪਏ ਆ ਅੱਜ ਤੱਕ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਜ਼ਰੂਰ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੁਹਾਡਾ ਪੂਰਾ ਜਿੱਦਾਂ ਵੀ ਤੁਹਾਡਾ ਕਿਹਾ ਕੋਈ ਗਾਹਕ ਆਉਂਦਾ, ਅਸੀਂ ਪੂਰਾ ਉਹਦਾ ਆਓ ਭਗਤ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਕਿਸੇ ਵੀ ਚੀਜ਼ ਦੀ, ਟਰਾਂਸਪੇਰੈਂਸੀ ਰਹੂਗੀ ਡੀਲ ਦੀ, ਹਰ ਚੀਜ਼ ਦੀ।
ਬਿਲਕੁਲ ਆਹੀ ਚੀਜ਼ਾਂ
ਪੂਰਾ ਤਸੱਲੀ ਕਰਕੇ ਆਪਣੀ ਗੱਡੀ ਲੈ ਕੇ ਜਾਓ, ਇੰਜਨ ਗੇਅਰ ਚੈੱਕ ਕਰਾ ਕੇ, ਜੇ ਮਿਸਤਰੀ ਨੂੰ ਕਿਸੇ ਨੂੰ ਲਿਆਉਣਾ ਲਿਆਓ, ਸਾਨੂੰ ਕੋਈ ਇਸ ਇਹੋ ਜਿਹੀ ਦਿੱਕਤ ਨਹੀਂ ਕਿਸੇ ਵੀ ਗੱਲ ਦੀ, ਤਾਂ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ ਗੱਡੀ ਆਪਣੀ ਬੰਦਾ।
ਪ੍ਰੋਬਲਮ ਨਹੀਂ ਹੈ। ਬਿਲਕੁਲ। ਬਾਕੀ ਬਾਈ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ ਵੀ ਕਿੱਥੋਂ ਵੀਡੀਓ ਦੇਖ ਰਹੇ ਹੋ।
ਜ਼ਰੂਰ ਜੀ।
ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।